ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆਂ ਬਾਈ ਜੀ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਬਾਈ ਬੂਟਾ ਸਿੰਘ ਦੇ ਘਰੇ ਖੜੇ ਆਂ। ਇਹ ਦੋ ਕੁ ਸਾਲ ਤਕਰੀਬਨ ਉਮਰ ਆ ਕੱਟੀ ਦੀ ਤੇ ਨੀਲੀ ਰਾਵੀ ਵਾਲੇ ਅੱਖਾਂ 'ਚ ਜਵਾਬ ਹੈਗੇ ਬਾਈ ਜੀ। ਬਾਕੀ ਜੇ ਕਿਸੇ ਭਰਾ ਨੇ ਇਹ ਕੱਟੀ ਲੈਣੀ ਆ, ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਬਾਈ ਬੂਟਾ ਸਿੰਘ ਦੇ ਘਰੇ ਖੜੀ ਆ। ਝੋਲੀ ਝਾਲੀ ਦੀ ਚੰਗੀ ਹੈ ਕੱਟੀ, ਗੱਲਬਾਤ ਤੁਸੀਂ ਕਰ ਸਕਦੇ ਹੋ। ਸਿੰਗਾਂ ਦੀ ਸੋਹਣੀ ਆ, ਕੁੰਡੇ ਕਰਦੀ ਆਉਂਦੀ ਆ। ਜੇ ਕਿਸੇ ਹੋਰ ਭਰਾ ਨੇ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਕਦੇ ਵੀ ਬਾਈ ਜੀ ਬਿਨਾਂ ਜਾਣ ਪਛਾਣ ਤੋਂ ਆਨਲਾਈਨ ਸੌਦਾ ਨਾ ਕਰੋ, ਕੋਲੇ ਜਾ ਕੇ ਤਸੱਲੀ ਕਰਕੇ ਦੇਖ ਭਰ ਕੇ ਸੌਦੇ ਕਰੋ ਆਪਦੇ। ਬਹੁਤ ਚੰਗੀ ਕੱਟੀ ਆ। ਤੇ ਬਾਕੀ ਇੱਕ ਤਰੀਕ ਨੂੰ ਮੰਡੀ ਰਾਮਪੁਰਾ, ਗਿਆਰਾਂ ਨੂੰ ਧਨੌਲਾ ਤੇ ਵੀਹ ਦੇ ਮੋੜਾਂ ਤੇ ਲਾਈਵ ਹੁੰਦੇ ਹੁੰਦੇ ਆ ਤਕਰੀਬਨ ਆਪਾਂ ਸਾਢੇ ਕੁ ਅੱਠ ਵਜੇ, ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਬਾਈ ਦਾ ਨਾਂ ਬੂਟਾ ਸਿੰਘ, ਫੋਨ ਨੰਬਰ ਛਿਆਨਵੇਂ ਪੰਜ ਸੌ ਤੀਹ ਵੀਹ ਤਿੰਨ ਸੌ ਅਠਾਹਠ ਫੋਨ ਨੰਬਰ ਆ ਬਾਈ ਦਾ। ਤੇ ਜਿਹੜਾ ਇਹਦਾ ਰੇਟ ਰੱਖਿਆ ਪੈਂਤੀ ਹਜ਼ਾਰ ਆ ਬਾਈ ਜੀ, ਗੱਲਬਾਤ ਕਰ ਸਕਦੇ ਹੋ। ਬਹੁਤ ਸੋਹਣੀ ਕੱਟੀ ਹੈ, ਚੰਗੀ। ਸਾਰੇ ਵੀਰਾਂ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।